ਸ਼ਹੀਦ ਭਗਤ ਸਿੰਘ ਸਕੂਲ ਵਿਖੇ ਲਗਾਏ ਗਏ ਸਮਾਜਿਕ ਅਧਿਕਾਰ ਕੈਂਪ ਦੌਰਾਨ ਅੰਗਹੀਣ ਵਿਅਕਤੀਆਂ ਨੂੰ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਟਰਾਈਸਾਈਕਲ ਅਤੇ ਬਨਾਵਟੀ ਅੰਗ ਅਤੇ ਕੰਨਾਂ ਵਿੱਚ ਲਾਉਣ ਵਾਲੀਆਂ ਮਸ਼ੀਨਾਂ ਵੰਡੀਆਂ ਗਈਆਂ। ਇਸ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਲਾਲ ਸਿੰਘ ਭੁੱਲਰ ਨੇ ਕਿਹਾ ਹੈ ਕਿ ਪੂਰੇ ਜ਼ਿਲ੍ਹੇ ਅੰਦਰ 1 ਕਰੋੜ 93 ਲੱਖ ਦੇ ਟਰਾਈਸਾਈਕਲ ਅਤੇ ਬਨਾਵਟੀ ਅੰਗ ਅੰਗਹੀਣਾਂ ਨੂੰ ਦਿੱਤੇ ਗਏ, ਜਿਸ ਵਿੱਚ ਪੱਟੀ ਹਲਕੇ ਦੇ ਅੰਗਹੀਣ ਵਿਅਕਤੀਆਂ ਨੂੰ 67 ਲੱਖ ਰੁਪਏ ਦੀ ਕੀਮਤ ਦੇ ਟਰਾਈਸਾਈਕਲ ਅਤੇ ਬਨਾਵਟੀ ਅੰਗ ਵੀ ਵੰਡੇ ਗਏ।
ਸਰ, ਅੱਜ ਜਿਹੜੇ ਟਰਾਈਸਾਈਕਲ ਵੰਡੇ ਗਏ, ਕਿੰਨੇ ਟਰਾਈਸਾਈਕਲ ਵੰਡੇ ਗਏ ਤੇ ਕਿੰਨੇ ਵਿਅਕਤੀਆਂ ਨੂੰ ਦਿੱਤਾ?
ਇਹ ਪੂਰੇ ਜ਼ਿਲ੍ਹੇ ਦੇ ਵਿੱਚ 1 ਕਰੋੜ 93 ਲੱਖ ਦਾ ਟਰਾਈਸਾਈਕਲ, ਜਿਹੜੇ ਬਨਾਉਟੀ ਅੰਗ ਜਿਹੜੇ ਸਾਡੇ ਦਿਵਿਆਂਗ ਜਨ ਭੈਣ ਭਰਾ ਨੇ, ਉਹਨਾਂ ਨੂੰ ਦਿੱਤੇ ਗਏ ਪੂਰੇ ਜ਼ਿਲ੍ਹੇ 'ਚ, ਜਿਨ੍ਹਾਂ ਚੋਂ 67 ਲੱਖ ਦੀ ਕੀਮਤ ਦੇ ਟਰਾਈਸਾਈਕਲ ਜਾਂ ਬਨਾਉਟੀ ਅੰਗ ਸਾਡੇ ਪੱਟੀ ਹਲਕੇ ਦੇ ਵਿੱਚ ਸਾਡੇ ਭੈਣਾਂ ਭਰਾਵਾਂ ਨੂੰ ਦਿੱਤੇ ਗਏ। ਤੇ ਇਹਨਾਂ ਦੇ ਦੇਣ ਨਾਲ ਸਾਡੇ ਜਿਹੜੇ ਭੈਣ ਭਰਾ ਆਪਣੇ ਪਰਿਵਾਰਾਂ ਤੇ ਜਾਂ ਲੋਕਾਂ ਤੇ ਨਿਰਭਰ ਸਨ, ਅੱਜ ਆਪਣੇ ਆਪ ਤੇ ਨਿਰਭਰ ਹੋ ਗਏ ਆ। ਜੇ ਕੋਈ ਸਿਲਾਈ ਦਾ ਕੰਮ ਕਰਦਾ ਜਾਂ ਕੋਈ ਹੋਰ ਵੀ ਕੰਮ ਕਰਦਾ, ਉਹਨੂੰ ਕਿਸੇ ਵੱਲ ਨਹੀਂ ਵੇਖਣਾ ਪਏਗਾ, ਉਹ ਆਪਣੇ ਆਪ ਆਪਣੀ ਡਿਊਟੀ, ਆਪਣਾ ਕੰਮ ਕਰ ਸਕੇਗਾ। ਜਿਵੇਂ ਪੂਰੇ ਅੰਗਾਂ ਪੈਰਾਂ ਵਾਲਾ ਵਿਅਕਤੀ ਆਪਣਾ ਕੰਮ ਕਰਦਾ, ਇਹ ਟਰਾਈਸਾਈਕਲ, ਇਹ ਅੰਗ ਉਸੇ ਤਰ੍ਹਾਂ ਇਹਨਾਂ ਦੇ ਹਰ ਕੰਮ ਦੇ ਵਿੱਚ ਸਹਾਈ ਹੋਣਗੇ।
ਇਹ ਇਕੱਲਾ ਹਲਕਾ ਪੱਟੀ ਦੇ ਵਿੱਚ ਕਿ Punjab ਦੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਇਹ ਲੱਗ ਰਹੇ ਆ ਕੈਂਪ ਜੀ?
ਪੂਰੇ Punjab ਦੇ ਹਰ ਹਲਕੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਵੰਡ ਹੋ ਰਹੀ ਆ। ਤੇ ਸਾਡੇ ਮਾਨਯੋਗ ਡੀਸੀ ਕੁਲਵੰਤ ਸਿੰਘ ਧਾਲੀਵਾਲ, ਜਿਹੜੇ ਸ਼ੁਰੂ ਤੋਂ ਹੀ ਜਿੱਥੇ ਵੀ ਲੋੜ ਪੈਂਦੀ ਸੀ ਗਰੀਬਾਂ ਦੇ ਮਸੀਹਾ ਬਣ ਕੇ ਖੜਦੇ ਸਨ, ਇਹ ਉਹਨਾਂ ਵੱਲੋਂ ਜ਼ਿਲ੍ਹੇ ਦੇ ਵਿੱਚ ਚਲਾਈ ਗਈ, ਜਿਹਦੇ ਵਿੱਚ ਸਾਡੇ ਸਾਰੇ ਜ਼ਿਲ੍ਹੇ ਦੇ ਅਫਸਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ। ਸਾਡੇ ਲੋਕ ਭਲਾਈ ਅਫਸਰ ਬਿਕਰਮਜੀਤ ਸਿੰਘ ਜੀ ਨੇ, ਐਸਡੀਐਮ ਮੈਡਮ ਅਲਕਾ ਕਾਲੀਆ ਜੀ ਨੇ, ਹੋਰ ਵੀ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ, ਸਾਡੇ ਤਹਿਸੀਲ ਦੇ ਅਫਸਰ ਨੇ, ਉਹਨਾਂ ਨੇ ਇਸ ਕੰਮ ਦੇ ਵਿੱਚ ਮੋਹਰੀ ਹੋ ਕੇ ਰੋਲ ਨਿਭਾਇਆ। ਅੱਗੇ ਤੋਂ ਵੀ ਜੇ ਕਿਤੇ ਵੀ ਫੰਡਾਂ ਦੀ ਲੋੜ ਪੈਂਦੀ ਹੈ, ਗ੍ਰਾਂਟ ਦੀ ਲੋੜ ਪੈਂਦੀ ਹੈ, ਮੈਨੂੰ ਪ੍ਰਪੋਜ਼ਲ ਬਣਾ ਕੇ ਦੇਣ ਅਫਸਰ ਸਾਹਿਬਾਨ। ਇਹ ਜਿਹੜੇ ਮੇਰੇ ਭੈਣ ਭਰਾ ਨੇ, ਸਾਡੇ ਪਰਿਵਾਰ ਨੇ, ਇਹਨਾਂ ਨੂੰ ਜਿਹੜੀ ਪ੍ਰਮਾਤਮਾ ਵੱਲੋਂ ਸ਼ੁਰੂ ਤੋਂ ਇਹ ਦਿਵਿਆਂਗਜਨ ਪੈਦਾ ਹੋਏ ਨੇ, ਇਹਨਾਂ ਲਈ ਹਰ ਕੰਮ ਕਰਨ ਲਈ ਮੈਂ ਤਿਆਰ ਆ ਤੇ ਅੱਗੇ ਵੀ ਇਹਨਾਂ ਦੇ ਹੱਕ ਲਈ ਖੜਦੇ ਰਹੇ, ਅੱਗੇ ਵੀ ਇਹਨਾਂ ਦੇ ਹੱਕਾਂ ਲਈ ਖੜਾਂਗੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਮਾਲਾ ਖੇਮਕਰਨ ਤੋਂ।
ਅੱਜ ਜਿਹੜਾ ਟਰਾਈਸਾਈਕਲ ਤੁਹਾਨੂੰ ਦਿੱਤੇ ਗਏ ਆ, ਕਿਹਨਾਂ ਵੱਲੋਂ ਦਿੱਤੇ ਗਏ ਆ?
ਹਾਂਜੀ, ਇਹ ਆਪਣੇ ਭਗਵੰਤ ਮਾਨ ਵੱਲੋਂ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ, ਜਿਹੜੇ ਅਪਾਹਿਜ ਆ ਤੁਹਾਡੇ ਵਰਗੇ ਵੀਰ ਜਿਹੜੇ ਅਪਾਹਿਜ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਗਏ ਆ?
ਹਾਂਜੀ, ਇੱਕ ਮੈਂ ਅਪੀਲ ਕਰਦਾ ਸਰ, ਅਪੀਲ ਇਹ ਕਰਦਾ ਵੀ ਹੈਂਡੀਕੈਪਾਂ ਵਾਸਤੇ ਕੋਈ ਸਹੂਲਤ ਇਹੋ ਜਿਹੀ ਕੀਤੀ ਜਾਵੇ ਜਿਹਦੇ ਨਾਲ ਉਹਨਾਂ ਨੂੰ ਕੋਈ ਉਹਨਾਂ ਦਾ ਵੀ ਗੁਜ਼ਾਰਾ ਹੋਵੇ, ਕਿਉਂਕਿ ਹੈਂਡੀਕੈਪ ਬੰਦਿਆਂ ਦੀ ਕੋਈ ਵੀ ਯਾਨੀ ਕਿ ਹੈ ਨਹੀਂ ਆ। ਜੇ ਮੰਨ ਲਓ ਜਿਹੜਾ ਚੰਗਾ ਭਲਾ ਕੰਮ ਕਰ ਲੇਗਾ, ਉਹਦੇ ਵਾਸਤੇ ਉਹਨੂੰ ਇਹੋ ਜਿਹਾ ਚਾਹੀਦਾ ਕੰਮ ਕਰਨਾ ਵੀ ਜਿਹੜਾ ਹੈਂਡੀਕੈਪ ਬੰਦੇ ਜਿਹੜੇ ਆ, ਮੈਨੂੰ ਹੈਂਡੀਕੈਪ ਯੂਨੀਅਨ ਦਾ ਪ੍ਰਧਾਨ ਬਣਾਇਆ ਵੈਸੇ, ਅਤੇ ਮੈਂ ਇਹ ਅਪੀਲ ਕਰਦਾ ਸਰ ਵੀ ਤੁਸੀਂ ਮੇਰੀ ਰਿਕੁਐਸਟ ਸੁਣਿਓ ਭਗਵੰਤ ਮਾਨ ਸਾਹਿਬ, ਵੀ ਜਿਹੜਾ ਹੈਂਡੀਕੈਪ ਬੰਦਾ ਨਾ ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਇਸ ਕਰਕੇ ਉਹਦੇ ਵਾਸਤੇ ਕੋਈ ਉਹਦਾ ਇਹੋ ਜਿਹਾ ਕੰਮ ਕਰਕੇ ਦਿਓ, ਤਨਖਾਹ ਵਧਾਓ ਅਤੇ ਜਿਹੜਾ ਉਹ ਆਪਣਾ ਟਾਈਮ ਪਾਸ ਕਰ ਲਏ, ਉਹਦੀ ਜਾਣੀ ਕਿ ਕੋਈ ਕੰਮ ਕਰ ਸਕੇ।
ਮੈਂ ਇਹੋ ਹੀ ਮੰਗਦਾ ਜੀ।
ਜਿਸ ਤਰ੍ਹਾਂ ਪਹਿਲੋਂ ਟਰਾਈਸਾਈਕਲ ਦੂਜੇ ਸਾਈਕਲ ਵਾਲੇ ਦਿੱਤੇ ਜਾਂਦੇ ਸੀ, ਜਿਨ੍ਹਾਂ ਹੱਥਾਂ ਨਾਲ ਗੇੜਿਆ ਜਾਂਦਾ ਸੀ, ਤੇ ਹੁਣ ਆ ਬੈਟਰੀ ਵਾਲੇ ਦਿੱਤੇ, ਤੇ ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਿਉਂਕਿ ਮੇਰੇ ਅੱਗੇ ਬਾਹਾਂ ਪੀੜ ਹੋਣ ਲੱਗ ਪੈਂਦੀਆਂ ਸੀ, ਮੈਂ ਯਾਨੀ ਕਿ ਬਹੁਤ ਜ਼ਿਆਦਾ ਔਖਾ ਹੁੰਦਾ ਅਤੇ ਮੈਨੂੰ ਇਹ ਬਹੁਤ ਬਹੁਤ ਜ਼ਿਆਦਾ ਚਾਅ ਇਸ ਚੀਜ਼ ਦਾ, ਮੈਨੂੰ ਇਹਨਾਂ ਨੇ ਬੈਟਰੀ ਵਾਲੀ ਰੇਹੜੀ ਦਿੱਤੀ ਆ ਅਤੇ ਇਹਦੇ ਨਾਲ ਮੇਰੀ ਯਾਨੀ ਕਿ ਨਾ ਬਹੁਤ ਵਧੀਆ ਯਾਨੀ ਕਿ ਟਾਈਮ ਪਾਸ ਹੋਏਗਾ।
SMZ Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਢੱਲ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ 5 ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
9815512050।